ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਮੁਫਤ ਇਲਾਜ ਯੋਜਨਾ ਹੋਣ ਦੇ ਬਾਵਜੂਦ ਮਰੀਜ਼ਾਂ ਤੋਂ ਪੈਸੇ ਵਸੂਲਣ ਅਤੇ ਬਾਹਰੋਂ ਦਵਾਈਆਂ ਮੰਗਵਾਉਣ ਵਾਲੇ ਮਾਮਲੇ ਚੈਨ ਨਹੀਂ ਪਾ ਰਹੇ। ਤਾਜ਼ਾ ਮਾਮਲੇ ਵਿੱਚ ਇੱਕ ਮਰੀਜ਼ ਤੋਂ ਪੰਜ ਹਜ਼ਾਰ ਵਸੂਲਣ ਅਤੇ ਤਿੰਨ ਵਾਰੀ ਬਾਹਰੋਂ ਦਵਾਈਆਂ ਮੰਗਵਾਉਣ ਦੀ ਪੁਸ਼ਟੀ ਹੋਈ ਹੈ, ਜੋ ਸਰਕਾਰੀ ਦਾਅਵਿਆਂ ਦੀ ਜ਼ਮੀਨੀ ਹਕੀਕਤ ਤੇ ਸਵਾਲ ਖੜੇ ਕਰਦੀ ਹੈ। ਜਦੋਂ ਐਸਐਮਓ ਡਾਕਟਰ ਰਸ਼ਮੀ ਵਿਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪਹਿਲਾਂ ਦਾਅਵਾ ਕੀਤਾ ਕਿ ਕਿਸੇ ਵੀ ਮਰੀਜ਼ ਤੋਂ ਕੋਈ ਰਕਮ ਨਹੀਂ ਲਈ ਗਈ, ਪਰ ਬਾਅਦ ਵਿੱਚ Fastway ਦੇ ਪੱਤਰਕਾਰ ਨੂੰ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਰਾਜ ਮੈਡੀਕੋਜ਼ ਦਾ ਸੀਸੀਟੀਵੀ ਫੁਟੇਜ ਵੀ ਵੇਖਿਆ, ਜਿਸ 'ਚ ਮਰੀਜ਼ ਵੱਲੋਂ ਪੱਚੀ ਸੌ ਨਕਦ ਦਿੱਤੇ ਜਾਣ ਦੀ ਪੁਸ਼ਟੀ ਹੁੰਦੀ ਹੈ। ਡਾਕਟਰ ਵਿਜ ਨੇ ਕਿਹਾ ਕਿ ਮਰੀਜ਼ ਨੇ ਸਿਰਫ ਇੱਕ ਵਾਰੀ ਹੀ ਦਵਾਈ ਲਿਆਈ ਸੀ, ਪਰ ਉਪਲਬਧ ਜਾਣਕਾਰੀ ਦੇ ਅਨੁਸਾਰ ਉਸਨੇ ਤਿੰਨ ਵਾਰੀ ਦਵਾਈਆਂ ਬਾਹਰੋਂ ਮੰਗਵਾਈਆਂ। ਇੱਥੋਂ ਤੱਕ ਕਿ ਐਸਐਮਓ ਆਪਣੀ ਜਵਾਬਦੇਹੀ ਤੋਂ ਬਚਦੇ ਹੋਏ ਦੋਸ਼ ਦੂਜਿਆਂ ਤੇ ਤੱਕ ਰਹੀ ਹੈ, ਜੋ ਸਿਸਟਮ 'ਚ ਪਿਆ ਖਾਲੀਪਨ ਦਰਸਾਉਂਦਾ ਹੈ। Fastway ਟੀਮ ਵੱਲੋਂ ਜਦੋਂ ਹਸਪਤਾਲ ਦੀ ਇੱਕ ਨਰਸ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਵੀ ਸਿੱਧਾ ਜਵਾਬ ਦੇਣ ਦੀ ਥਾਂ ਗੋਲਮੋਲ ਅੰਦਾਜ਼ 'ਚ ਕਿਹਾ, ਇਹ ਪ੍ਰਤੀਤ ਹੁੰਦਾ ਹੈ ਕਿ ਦਵਾਈਆਂ ਬਾਹਰੋਂ ਮੰਗਵਾਈਆਂ ਜਾਂਦੀਆਂ ਹਨ। ਇਸ ਦੇ ਤਿੰਨ ਦਿਨ ਬਾਅਦ ਤੱਕ ਵੀ ਕਿਸੇ ਵੀ ਡਾਕਟਰ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਡਾਕਟਰ ਨੇ ਮਰੀਜ਼ ਦਾ ਆਪਰੇਸ਼ਨ ਕੀਤਾ ਸੀ, ਉਹ ਅੱਜ ਛੁੱਟੀ ਤੇ ਹੈ। ਇਸ ਗੱਲ ਨੇ ਪ੍ਰਸ਼ਾਸਨਿਕ ਇਰਾਦਿਆਂ ਤੇ ਵੀ ਸਵਾਲ ਚੁੱਕ ਦਿੱਤੇ ਹਨ। ਇਹ ਸਾਰੇ ਤੱਥ ਭਗਵੰਤ ਮਾਨ ਸਰਕਾਰ ਵੱਲੋਂ ਦੱਸੇ ਗਏ ਸੌ ਫੀਸਦੀ ਮੁਫਤ ਦਵਾਈ ਦਾਅਵੇ ਨੂੰ ਸਿਰੇ ਤੋਂ ਝੁਠਲਾ ਦਿੰਦੇ ਹਨ। ਹੁਣ ਸਵਾਲ ਸਿੱਧਾ ਅਤੇ ਸਾਫ਼ ਹੈ, ਜਦੋਂ ਜਵਾਬਦੇਹੀ ਵੀ ਛੁੱਟੀ ਤੇ ਹੋਵੇ ਤਾਂ ਇਨਸਾਫ ਕਦੋਂ ਆਉਂਦਾ ਹੈ?
ਮੈਂ ਮੇਰਾ ਨਾਂ ਜੀ ਗੁਰਚਰਨ ਸਿੰਘ ਆ ਅਤੇ ਮੈਂ ਸਿਵਲ ਹਸਪਤਾਲ 'ਚ ਖਲੋਤਾ।
ਤੁਸੀਂ ਸਿਵਲ ਹਸਪਤਾਲ ਕੀ ਕਰਨ ਆਏ ਸਰ?
ਸਾਹਿਬ, ਮੇਰੀ ਬੇਟੀ ਮਹਿਤੇ ਤੋਂ ਆਈ ਹੈ ਅਤੇ ਉਹਦਾ ਆਪਰੇਸ਼ਨ ਪੱਥਰੀ ਦਾ ਸੀ, ਪਿੱਤੇ ਦਾ।
ਅੱਛਾ ਜੀ।
ਜੀ ਹਜ਼ਾਰ ਰੁਪਏ ਦੀ ਪਰਚੀ ਕੱਟੀ ਆ ਜੀ, ਫਾਈਲ ਚਾਰਜ ਪਰਚੀ ਕੱਟੀ ਜੀ।
ਅੱਛਾ ਜੀ।
ਅਤੇ ਬਾਜ਼ਾਰੋਂ ਦਵਾਈਆਂ ਮੰਗਾਈਆਂ ਜੀ।
ਕਿੰਨੇ ਦੀਆਂ ਦਵਾਈਆਂ ਮੰਗਾਈਆਂ ਬਾਜ਼ਾਰੋਂ ਤੁਸੀਂ?
ਆਪਰੇਸ਼ਨ ਦੀਆਂ ਤੋਂ ਲਗਭਗ ਪੰਜ ਕੁ ਹਜ਼ਾਰ ਰੁਪਏ ਦੀਆਂ ਆ ਗਈਆਂ ਜੀ।
ਅੱਛਾ ਜੀ।
ਹਾਂਜੀ, ਅਤੇ ਮੈਂ ਗਰੀਬ ਆਦਮੀ ਰਿਕਸ਼ਾ ਵਾਹੁੰਦਾ ਅਤੇ ਮੈਂ ਪਹਿਲੇ ਹੀ ਬੇਨਤੀ ਕੀਤੀ ਸੀ ਇੱਕ ਨੰਬਰ ਡਾਕਟਰ ਸਾਹਿਬ ਨੂੰ ਵੀ ਸਾਹਿਬ, ਮੇਰੇ ਕੋਲ ਪੈਸੇ ਨਹੀਂ ਹੈਗੇ। ਕਹਿੰਦੇ ਕੋਈ ਗੱਲ ਨਹੀਂ। ਫਿਰ ਉਹਨਾਂ ਨੇ ਨਾ ਸਾਈਨ ਕਰਤੇ ਸੀ ਅਤੇ ਫਿਰ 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 ਇਹਨਾਂ ਨੇ ਫਿਰ ਵੀ ਉਹ ਉਹਨਾਂ ਨੇ ਕਹਿਣ 'ਤੇ ਫਿਰ ਵੀ ਬਾਹਰੋਂ ਦਵਾਈਆਂ ਮੰਗਾਈਆਂ ਜੀ ਆਪਰੇਸ਼ਨ ਵਾਸਤੇ। ਅਤੇ ਜਦੋਂ ਜਦੋਂ ਦਵਾਈਆਂ ਨਹੀਂ ਹੈਗੀਆਂ ਸਾਡੇ ਕੋਲ, ਵਾਰਡ 'ਚ ਗੁੜੀਆ ਆਈ ਸੀ ਬੁੱਧਵਾਰ, ਅਤੇ ਫਿਰ ਇਹ ਡਾਕਟਰ ਸਾਹਿਬ ਨੇ ਦਬਕੇ ਮਾਰੇ ਵੀ ਦਵਾਈਆਂ ਹੈਗੀਆਂ ਤਾਂ ਇੱਥੇ ਰੁਕੋ, ਨਹੀਂ ਹੈਗੀਆਂ ਤਾਂ ਆਪਣੇ ਘਰ ਵਾਪਸ ਚਲੇ ਜਾਓ।
ਪੰਜਾਬ ਸਰਕਾਰ ਵੱਲੋਂ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਿਹੜੀਆਂ ਸ- ਦਵਾਈਆਂ ਨੇ ਸਰਕਾਰੀ ਹਸਪਤਾਲ ਦੇ ਵਿੱਚ ਬਿਲਕੁਲ ਫ੍ਰੀ ਕੀਤੀਆਂ ਗਈਆਂ ਨੇ, ਪਰ ਫਿਰ ਵੀ ਬਾਹਰੋਂ ਮੰਗਾਈਆਂ ਜਾਂਦੀਆਂ ਨੇ, ਪੈਸੇ ਪੇਸ਼ੈਂਟ ਦੇ ਲਗਾਏ ਜਾਂਦੇ ਨੇ। ਪਰ ਉਹ ਕਾਰਨ ਕੀ ਹੈ, ਕਿੱਥੇ ਘਾਟ ਰਹਿ ਜਾਂਦੀ ਹੈ, ਹਾਲੇ ਤੱਕ ਸਮਝ ਨਹੀਂ ਲੱਗਦੀ। ਤੋਂ ਮੈਂ ਹਾਂ ਸੁਸ਼ੀਲ ਸ਼ਰਮਾ, ਤੁਸੀਂ ਦੇਖ ਰਹੇ ਜੇ Fastway ਨਿਊਜ਼ ਚੈਨਲ। ਸਾਡੀ Fastway ਨਿਊਜ਼ ਵੱਲੋਂ ਵਾਲੀ ਐਕਸਕਲੂਸਿਵ ਜਿਹੜੀ ਖਬਰ ਹੈ ਉਹ ਤੋਂ ਦਿਖਾਈ ਜਾ ਰਹੀ ਹੈ, ਜਿਹੜੀ ਕਿ ਸਿਵਲ ਹਸਪੀਟਲ ਪੰਜਾਬ ਸਰਕਾਰ ਵੱਲੋਂ ਬਿਲਕੁਲ ਬਿਲਕੁਲ ਹੀ ਮੁਫਤ ਗਰੀਬਾਂ ਲਈ ਬਹੁਤ ਹੀ ਲਾਹੇਮੰਦ ਜਿਹੜਾ ਹਸਪੀਟਲ ਹੈ, ਉੱਥੇ ਪਹੁੰਚ ਕੇ ਦਵਾਈਆਂ ਦਾ ਇਲਾਜ ਮੁਫਤ ਕਰਵਾਇਆ ਜਾਂਦਾ। ਪਰ ਇੱਕ ਐਡਾ ਸੰਗੀਨ ਮੁੱਦਾ ਜਿਹੜਾ ਸਾਹਮਣੇ ਆਇਆ ਕਿ ਇੱਕ ਹਜ਼ਾਰ ਰੁਪਏ ਦੀ ਜਿਹੜੀ ਉਹਦੀ ਫਾਈਲ ਦਾ ਖਰਚਾ ਲਿੱਤਾ ਗਿਆ ਔਰ ਦਵਾਈਆਂ ਦੇ ਪੈਸੇ ਲਿੱਤੇ ਗਏ ਨੇ।
ਔਰ ਬਾਹਰੋਂ ਸਾਰੀਆਂ ਦਵਾਈਆਂ ਮੰਗਾਈਆਂ ਗਈਆਂ, ਅੰਦਰੋਂ ਨਹੀਂ ਦਿੱਤੀਆਂ ਗਈਆਂ। ਉਹਦੇ ਲਈ ਕੀ ਸਾਰੀ ਜਾਣਕਾਰੀ ਹੈਗੀ ਆ, ਸਾਡੇ ਕੋਲ ਉੱਥੇ ਮੌਜੂਦ ਨੇ ਜਿਹੜੇ ਉੱਥੇ ਵਰਕਰ ਕੰਮ ਕਰਦੇ ਨੇ, ਮੈਡਮ ਡਾਕਟਰ ਨੇ, ਨਰਸ ਨੇ ਉੱਥੇ, ਤੇ ਉਹਨਾਂ ਕੋਲ ਜਾਣਕਾਰੀ ਲੈਣੇ ਸੀ ਮੇਨ ਮਸਲਾ ਹੈਗਾ ਕੀ ਹੈ ਸਾਰਾ ਉਸ ਚੀਜ਼ ਦਾ।
ਇਹਦੇ ਬਾਰੇ ਤੇ ਸਾਨੂੰ ਬਹੁਤਾ ਨਹੀਂ ਪਤਾ। ਇਹ ਤੇ ਡਾਕਟਰ ਜਿਹੜੇ ਸਰਜਨ ਹੁੰਦੇ ਆ, ਉਹ ਆਪਣੇ ਅਕੋਰਡਿੰਗ ਦਵਾਈਆਂ ਹੀ ਮੰਗਾਉਂਦੇ ਆ ਅਤੇ ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੁੰਦਾ ਕਿ ਉਹ ਦਵਾਈਆਂ ਕਿਉਂ ਮੰਗਾਉਂਦੇ ਨੇ ਅਤੇ ਕਿੱਥੇ ਯੂਜ਼ ਕਰਦੇ ਨੇ ਅਤੇ ਮਰੀਜ਼ ਕੋਲੋਂ ਕਾਹਦੇ ਵਾਸਤੇ ਮੰਗਾਉਂਦੇ ਨੇ, ਕਿਉਂਕਿ ਸਾਡਾ ਕੰਮ ਤਾਂ ਸਿਰਫ ਫਲੋਰ 'ਤੇ ਕੰਮ ਕਰਨਾ ਹੁੰਦਾ, ਡਾਕਟਰ ਦੇ ਨਾਲ ਅਸਿਸਟ ਕਰਾਉਣਾ ਜਾਂ ਉਹਨਾਂ ਦੀ ਹੈਲਪ ਕਰਨਾ ਹੁੰਦਾ। ਦਵਾਈਆਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ, ਮਰੀਜ਼ ਦੀਆਂ ਦਵਾਈਆਂ ਨਾਲ।
ਨਹੀਂ, ਤੁਸੀਂ ਉੱਥੇ ਸਟਾਫ ਨਰਸ ਜੇ, ਬਾਕੀ ਫ੍ਰੀ ਹੋਣੀਆਂ ਚਾਹੀਦੀਆਂ ਨਾ ਦਵਾਈਆਂ, ਬਾਹਰੋਂ ਤਾਂ ਨਹੀਂ ਮੰਗਾਉਣੀ ਚਾਹੀਦੀ।
ਹਾਂਜੀ, ਬਿਲਕੁਲ ਨਹੀਂ, ਸਾਡੇ ਕੋਲ ਸਾਰੀਆਂ ਦਵਾਈਆਂ ਜੋ ਸਰਕਾਰ ਵੱਲੋਂ ਅਵੇਲੇਬਲ ਨੇ, ਉਹ ਸਾਰੀਆਂ ਦਵਾਈਆਂ ਸਾਡੇ ਸਟੋਰ ਦੇ ਵਿੱਚ ਪਈਆਂ ਹੋਈਆਂ ਨੇ।
ਇੱਕ ਫਾਈਲ ਨੂੰ ਲੈ ਕੇ ਇੱਕ ਤੁਹਾਡਾ ਨਾਮ ਹੀ ਉਜਾਗਰ ਹੋ ਰਿਹਾ ਕਿ ਹਜ਼ਾਰ ਰੁਪਏ ਦੀ ਪਰਚੀ ਕੱਟੀ ਗਈ।
ਫਾਈਲ ਦੇਖੋ ਰੂਟੀਨ 'ਚ ਪੇਸ਼ੈਂਟ ਦੀ ਆਉਂਦੀ ਆ, ਮੈਂ ਫਲੋਰ 'ਤੇ ਅੰਦਰ ਕੰਮ ਕਰਦੀ ਸੀ। ਬਾਹਰੋਂ ਕਿੰਨਾ ਨੇ ਫਾਈਲ 'ਤੇ ਪੈਸੇ ਕਟਵਾਏ, ਉਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਹੈਗਾ, ਕਿਉਂਕਿ ਮੈਂ ਅੰਦਰ ਓਪਰੇਸ਼ਨ ਥੀਏਟਰ ਦੇ ਵਿੱਚ ਕੰਮ ਕਰਦੀ ਪਈ ਸੀ। ਦੋ ਓਟੀ ਚੱਲਦੇ ਪਏ ਸੀ, ਸਾਡੀ ਇੱਕ ਲੱਤ ਇੱਕ ਓਟੀ 'ਚ ਹੁੰਦੀ, ਦੂਜੀ ਲੱਤ ਦੂਸਰੇ ਓਟੀ 'ਚ ਹੁੰਦੀ, ਕਿਉਂਕਿ ਦੋ ਸਟਾਫ ਮੈਂਬਰ ਮੇਰੇ ਛੁੱਟੀ 'ਤੇ ਹੈਗੇ ਸੀ, ਮੈਂ ਇਕੱਲੀ ਕੰਮ ਕਰਾ ਰਹੀ ਸੀ। ਇਸ ਕਰਕੇ ਮੇਰਾ ਬਾਹਰ ਆਉਣ ਦਾ ਕੋਈ ਵਕਤ ਨਹੀਂ ਮਿਲਿਆ ਮੈਨੂੰ ਅਤੇ ਬਾਹਰੋਂ ਪਰਚੀ ਕਿਹਨੇ ਕਟਾਈ ਆ, ਉਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਹੈਗਾ।
ਦੀ ਫੀਸ ਹੈ, ਉਹ ਸਰਕਾਰ ਵੱਲੋਂ ਮਿੱਥੀ ਹੋਈ ਫੀਸ ਹੈ। ਉਹ ਜਿਹੜੀ ਹੈ ਸਰਕਾਰੀ ਖਜ਼ਾਨੇ 'ਚ ਉਹ ਜਮ੍ਹਾਂ ਹੁੰਦੀ ਹੈ, ਬਟ ਉਹ ਜਿਹੜਾ ਫਾਈਲ ਦੇ ਵਿੱਚ ਉਹਦਾ ਪੂਅਰ ਫਰੀ ਡਾਕਟਰ ਸਾਹਿਬ ਨੇ ਲਿਖਿਆ ਹੋਇਆ ਸੀ। ਇਹ ਜਿਹੜਾ ਕੇਸ ਹੋਇਆ, ਇਹ ਸਰਜਰੀ ਹੋਈ ਹੈ ਥਰਸਡੇ ਨੂੰ, ਉਦੋਂ ਜਿਹੜੇ ਐਸ ਐਮ ਓ ਸੀ ਡਾਕਟਰ ਸਵਰਨਜੀਤ ਧਵਨ, ਉਹਨਾਂ ਨੇ ਲਿਖਿਆ, ਜਿਹੜੀ ਕੰਸਰਨ ਥੀਏਟਰ ਦੀ ਸਟਾਫ ਨਰਸ ਹੈ, ਉਹਨਾਂ ਵੱਲੋਂ ਇਹ ਭੂਲ ਮੈਂ ਕਹਾਂਗੀ ਇਹ ਹੋਈ ਹੈ। ਉਹਨਾਂ ਨੂੰ ਇਸ ਬਾਰੇ ਕਿਹਾ ਵੀ ਗਿਆ, ਲੇਕਿਨ ਉਹਦੀ ਪਰਚੀ ਵੀ ਅਟੈਚਡ ਹੈ, ਮਰੀਜ਼ ਨੂੰ ਪਰਚੀ ਵੀ ਦਿੱਤੀ ਗਈ, ਜਮ੍ਹਾਂ ਵੀ ਹੈ, ਉਹ ਪੈਸੇ ਮਰੀਜ਼ ਦੇ ਵਾਪਸ ਵੀ ਹੋ ਗਏ, ਕਿਉਂਕਿ ਇਹ ਜਦੋਂ ਐਸ ਐਮ ਓ ਨੇ ਪੂਅਰ ਫ੍ਰੀ ਲਿਖਿਆ ਸੀ। ਫਿਰ ਉਸ ਬਾਰੇ ਉਸ ਦੀ ਤਾੜਨਾ ਕੀਤੀ ਗਈ। ਉਹ ਕਹਿੰਦੇ ਜੀ ਮੈਨੂੰ ਉਹਨਾਂ ਦੀ ਹੈਂਡਰਾਈਟਿੰਗ ਤੋਂ ਸਮਝ ਨਹੀਂ ਲੱਗੀ, ਠੀਕ ਹੈ, ਬਟ ਉਹ ਪੇਸ਼ੈਂਟ ਦੇ ਪੈਸੇ ਸਰਕਾਰੀ ਜਮ੍ਹਾਂ ਸੀ, ਉਹ ਸਰਕਾਰੀ ਵਾਪਸ ਹੋ ਗਏ। ਪੰਜ ਹਜ਼ਾਰ ਰੁਪਏ ਦੀ ਕੋਈ ਦਵਾਈ ਨਹੀਂ। ਉਸ ਪੇਸ਼ੈਂਟ ਨੂੰ ਪ੍ਰੀ ਐਨਸਥੈਟਿਕ ਚੈੱਕਅਪ ਲਈ ਈਕੋਕਾਰਡੀਓਗ੍ਰਾਫੀ ਲਈ ਕਿਹਾ ਗਿਆ ਸੀ, ਠੀਕ ਹੈ। ਉਹ ਈਕੋਕਾਰਡੀਓਗ੍ਰਾਫੀ ਸਾਡੇ ਸਿਵਲ ਹਸਪਤਾਲ 'ਚ ਨਹੀਂ ਹੁੰਦੀ, ਸਾਡੇ ਜਿਹੜੀ ਕ੍ਰਿਸ਼ਨਾ ਲੈਬ 'ਚ ਨਹੀਂ ਹੁੰਦੀ, ਉਹਨੂੰ ਮੈਡੀਕਲ ਕਾਲਜ ਰੈਫਰ ਕੀਤਾ ਗਿਆ ਸੀ। ਉਹਨੇ ਸ਼ਾਇਦ ਮੈਡੀਕਲ ਕਾਲਜ ਤੋਂ ਨਾ ਕਰਵਾ ਕੇ ਉਹਨੇ ਕਿਸੇ ਸੇਵਾ ਸਮਿਤੀ ਤੋਂ, ਜੋ ਮੈਂ ਉਸ ਤੋਂ ਪੇਸ਼ੈਂਟ ਤੋਂ ਵੈਰੀਫਾਈ ਕੀਤਾ, ਉਹਨੇ ਸੇਵਾ ਸਮਿਤੀ ਤੋਂ ਕਰਾਇਆ। ਉਹਦੇ ਪੈਸੇ ਸਰਕਾਰੀ ਨਹੀਂ, ਉਹਨੇ ਸਰਕਾਰੀ 'ਚ ਈਕੋ ਨਹੀਂ ਹੁੰਦੀ ਸਾਡੇ।
ਸਰਕਾਰੀ ਹੋਸ
ਉਹਦੇ ਖਿਲਾਫ ਉਹਨੂੰ ਇਹ ਦੱਸਿਆ ਗਿਆ ਕਿ ਤੁਸੀਂ ਫਾਈਲ ਕਿਉਂ ਨਹੀਂ ਤਰੀਕੇ ਨਾਲ ਪੜ੍ਹਦੇ। ਉਹਦੇ ਖਿਲਾਫ ਡੈਫੀਨੇਟਲੀ ਉਹਨੂੰ ਤਾੜਨਾ ਵੀ ਦਿੱਤੀ ਗਈ ਹੈ। ਉਹਨੂੰ ਰਿਟਨ ਵੀ ਅਸੀਂ ਕਿਹਾ ਹੈ ਕਿ ਬਈ ਆਪਣਾ ਕੰਮ ਜਦੋਂ ਤੁਹਾਨੂੰ ਸਮਝ ਨਹੀਂ ਆ ਰਹੀ ਕੋਈ ਚੀਜ਼, ਤੁਸੀਂ ਆ ਕੇ ਪੁੱਛ ਲਵੋ। ਬਟ ਉਹ ਪੈਸੇ ਕਿੱਥੇ ਇੱਧਰ ਨਹੀਂ ਗਏ, ਸਰਕਾਰੀ ਖਜ਼ਾਨੇ 'ਚ ਹੀ ਜਮ੍ਹਾਂ ਹੋਇਆ ਔਰ ਸਰਕਾਰੀ ਖਜ਼ਾਨੇ ਤੋਂ ਉਹਨੂੰ ਵਾਪਸ ਵੀ ਹੋਏ। ਸੁਨੇਹਾ ਇਹੋ ਕਹਿੰਦੀ ਹਾਂ ਕਿ ਕਿਸੇ ਨੂੰ ਕੋਈ ਮੁਸ਼ਕਿਲ ਆਏ, ਉਹ ਕੰਸਰਨਡ ਐਸਐਮਓ ਕੋਲ ਆਏ, ਉਹ ਪੂਅਰ ਫ੍ਰੀ ਐਸਐਮਓ ਦੀ ਨੌਲੇਜ ਦੇ ਵਿੱਚ ਡਾਕਟਰ ਧਵਨ ਦੇ ਹੁੰਦਿਆਂ ਹੀ ਕੇਸ ਹੋਇਆ। ਇਹ ਤੁਹਾਡੇ ਅਖਬਾਰ 'ਚ ਇੱਕ ਖਬਰ ਆਈ ਹੈ ਕਿ डॉक्टर धवन के जाते ही वसूली की गई, ऐसे कुछ नहीं हुआ। डॉक्टर धवन ने ही उसका फ्री केस कराया था और फ्री केस में जो हज़ार रुपए लिए गए, वो सरकारी फीस ही थी जो कि सरकार के खजाने में जमा हुई है।
ਨਹੀਂ, ਜਿਸ ਤਰ੍ਹਾਂ ਰਿਫੰਡੇਬਲ।
ਡਿਸਚਾਰਜ ਹੈ ਸਰਕਾਰ ਹੁੰਦੀ ਹੈ ਕਿ ਇਹ ਸਰਕਾਰ ਜਦੋਂ ਤੁਸੀਂ ਕੋਈ ਸਰਜਰੀ ਹੁੰਦੀ ਹੈ ਨਾ, ਉਹਦੀ ਸਰਕਾਰੀ ਫੀਸ ਹੀ ਜਮ੍ਹਾਂ ਹੁੰਦੀ ਹੈ। ਇਹ ਸਰਕਾਰ ਉਹਨੂੰ ਪਰਚੀ ਦੇ ਨਾਲ ਹੁੰਦੀ ਹੈ। ਫਾਈਲ ਚਾਰਜੇਸ ਹੈ, ਫਾਈਲ ਚਾਰਜੇਸ ਉਹਦੇ ਕੋਲ ਲੱਗੇ ਹੋਏ ਹੈ। ਮੈਨੂੰ ਨਹੀਂ ਪਤਾ ਕਿਉਂ ਮਰੀਜ਼ ਨੇ ਇਸ ਤਰ੍ਹਾਂ ਕਿਹਾ। ਹਜ਼ਾਰ ਰੁਪਏ ਨਾ ਉਹਦੇ ਕੋਲ ਡਾਕਟਰ ਨੇ ਪੈਸੇ ਲਿੱਤੇ, ਨਾ ਉਹਨੇ ਉਹ ਉਹਦੇ ਕੋਲ, ਮੇਰੇ ਕੋਲ ਉਹਦੀ ਵੀਡੀਓ ਵੀ ਹੈ, ਡਾਕਟਰ ਨੂੰ ਉਹਨੇ ਪੈਸੇ ਨਹੀਂ ਦਿੱਤੇ। ਜਿਹੜੀ ਦਵਾਈ ਉਹ ਕਹਿ ਰਿਹਾ ਮੰਗਵਾਈ ਗਈ ਹੈ, ਉਹਦੇ ਵਿੱਚ ਉਹਦੇ ਟੈਸਟ ਸੀ ਜਿਹੜੇ ਕਿ ਉਹਨੇ ਵੀ ਉਹ ਵੀ ਵਿੱਚ ਐਡ ਕਰ ਲਿੱਤੇ। ਜਿਹੜੀ ਸਰਕਾਰੀ ਫੀਸ ਸੀ, ਉਹਨੇ ਉਹ ਵੀ ਐਡ ਕਰ ਲਿੱਤੇ ਔਰ ਉਹ ਜਿਹੜੀ ਦਵਾਈ ਵੀ ਸੀ, ਉਹ ਉਹਦੀ ਨਹੀਂ ਇਸਤੇਮਾਲ ਹੋਈ। ਇਨਫੈਕਟ ਉਹਦਾ ਆਪਰੇਸ਼ਨ ਜਿਹੜਾ ਸਪਾਈਨਲ ਐਨਸਥੀਸੀਆ 'ਚ ਹੋਇਆ। ਸਪਾਈਨਲ ਐਨਸਥੀਸੀਆ ਦਾ ਸਾਰਾ ਸਮਾਨ ਸਾਡੇ ਕੋਲ ਹਮੇਸ਼ਾ ਅਵੇਲੇਬਲ ਹੁੰਦਾ, ਸਾਨੂੰ ਸਰਕਾਰੀ ਸਪਲਾਈ ਹੁੰਦੀ ਹੈ। ਮੈਂ ਤੇ ਕਵਾਂਗੀ ਕਿ ਅਸੀਂ ਹਸਪਤਾਲ ਬੜੀ, ਜਿਹਨੂੰ ਕਹਿੰਦੇ, ਤਨਦੇਹੀ ਨਾਲ ਚਲਾ ਰਹੇ ਹਾਂ। ਸਾਰੇ ਡਾਕਟਰਸ ਬੜੀ ਮਿਹਨਤੀ ਹੈਗੇ ਹੈ। ਜਿਹੜੀ ਲੈਪਰੋਸਕੋਪਿਕ ਸਰਜਰੀ ਜਿਹੜਾ ਸਰਜਨ ਕਰਦਾ ਹੈ, ਜੇ ਅਸੀਂ ਬਾਹਰੋਂ ਕਰਾਈਏ ਤੇ ਉਹ ਸਰਜਰੀ ਦੇ ਮੇਰੇ ਖਿਆਲ 'ਚ ਥਰਟੀ ਕਿੰਨੇ ਕੁ ਪੈਸੇ ਹੁੰਦੇ ਆ, thirty, forty, fifty, one lakh, but ਉਹ ਬੜੇ ਅੱਛੇ ਰਿਜ਼ਲਟ ਹੈ। ਉਹ ਪੇਸ਼ੈਂਟ ਨੂੰ ਸਪਾਈਨਲ ਤੋਂ ਬਾਅਦ ਥੋੜ੍ਹੀ ਹੈਡੇਕ ਸੀ, ਉਹਨੂੰ ਤਾਂ ਅਸੀਂ ਆਈ ਸੀ ਯੂ 'ਚ ਰੱਖਿਆ ਹੋਇਆ। ਅੱਛਾ, ਪੇਸ਼ੈਂਟ ਬੜਾ ਖੁਸ਼ ਹੈ ਕਿਉਂਕਿ ਉਹ ਖੁਦ ਕਹਿ ਰਿਹਾ ਕਿ ਸਫਾਈ ਸੇਵਕ ਵੀ ਮੇਰਾ ਆ ਕੇ ਹਾਲ ਪੁੱਛਦੇ ਆ, ਡਾਕਟਰ ਵੀ ਅੱਛੇ ਆ, ਬੜੇ ਪਿਆਰ ਨਾਲ ਡੀਲ ਕੀਤਾ ਜਾਂਦਾ ਹੈ। ਕਿ ਪਲੀਜ਼ ਇਸ ਤਰ੍ਹਾਂ ਕਰਕੇ ਨਾ ਜਿਹੜੇ ਡਾਕਟਰ ਸਪੈਸ਼ਲਿਸਟ ਸਾਡੇ ਕੋਲ ਕੰਮ ਕਰਦੇ ਆ ਨਾ, ਉਹਨਾਂ ਦਾ ਮੋਰੇਲ ਡਾਊਨ ਹੋ ਜਾਂਦਾ ਤੇ ਪੇਸ਼ੈਂਟ ਬਿਲਕੁਲ ਚੁਸਤ ਦਰੁਸਤ ਹੈ। ਅੱਜ ਡੀਸੀ ਮੈਡਮ ਵੀ ਆਏ ਸੀ, ਇਸ ਲਈ ਮੈਂ ਉਹਨਾਂ ਨੂੰ ਵੀ ਇਹੀਓ ਗੱਲ ਕਹੀ ਕਿ ਪੇਸ਼ੈਂਟ ਬੜਾ ਚੁਸਤ ਦਰੁਸਤ ਹੈ, ਹਜ਼ਾਰ ਰੁਪਏ ਉਹਦੇ ਸਰਕਾਰੀ ਫੀਸ ਦੇ ਜਿਹੜੇ ਕਿ ਇੱਕ ਸਾਡੇ ਸਟਾਫ ਨਰਸ ਦੀ ਗਲਤੀ ਕਰਕੇ ਲਿੱਤੇ ਗਏ ਸੀ, ਨਹੀਂ ਲਿੱਤੇ ਜਾਣੇ ਸੀ, ਉਹ ਵੀ ਉਹਨੂੰ ਰਿਫੰਡ ਹੋ ਗਿਆ, ਲੇਕਿਨ ਉਹ ਪੈਸੇ ਸਟਾਫ ਨਰਸ ਨੇ ਆਪ ਨਹੀਂ ਸੀ ਲਏ, ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਏ ਸੀ।
ਸੋ ਦੋਸਤੋ, ਹਰ ਚੀਜ਼ ਦਾ ਪੱਖ ਜਾਣਨ ਲਈ ਸਾਡੀ ਟੀਮ ਵੱਲੋਂ ਐਸਐਮਓ ਟੂ ਮੈਡਮ ਨਾਲ ਵੀ ਗੱਲ ਕੀਤੀ ਗਈ ਹੈ ਔਰ ਸਟਾਫ ਨਰਸ ਜਿਨ੍ਹਾਂ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਨੇ ਪੂਰਾ ਚਾਨਣ ਪਾਇਆ ਕਿ ਟੋਟਲੀ ਦਵਾਈਆਂ ਸਾਰੀਆਂ ਫ੍ਰੀ ਹੁੰਦੀਆਂ, ਪਰ ਕਾਰਨ ਪਤਾ ਨਹੀਂ ਕਿੱਥੇ ਘਾਟ ਰਹਿ ਜਾਂਦੀ ਜਿਹੜਾ ਬਾਹਰੋਂ ਮੰਗਾਉਣੀ ਪੈ ਜਾਂਦੀ ਹੈ, ਔਰ ਬਾਹਰੋਂ ਜੇ ਮੰਗਾਉਂਦੇ ਨੇ ਤੇ ਉਹਦੇ ਪੈਸੇ ਕਿਉਂ ਪੇ ਕਰਨੇ ਪੈਂਦੇ ਨੇ ਗਰੀਬ ਆਦਮੀ ਨੂੰ। ਸੋ ਸੋਚਣ ਵਾਲੀ ਗੱਲ ਹੈ, ਮੁੱਦਾ ਛੋਟਾ ਨਹੀਂ ਹੈ। ਕੁਝ ਚੀਜ਼ਾਂ ਨੇ ਕਿ ਜਿਹੜੀਆਂ ਸਾਹਮਣੇ ਆ ਗਈਆਂ ਤੇ ਦਿਖ ਰਹੀਆਂ ਨੇ ਤੇ ਕੁਝ ਚੀਜ਼ਾਂ ਹਨੇਰੇ 'ਚ ਹੀ ਰਹਿ ਜਾਂਦੀਆਂ ਨੇ, ਉਹ ਤਾਂ ਬਿਲਕੁਲ ਸਾਹਮਣੇ ਨਹੀਂ ਹੁੰਦੀਆਂ। ਪਰ ਹੁਣ ਸਾਹਮਣੇ ਜਿਹੜਾ ਮੁੱਦਾ ਹੋਇਆ, ਆਉਣ ਵਾਲੇ ਟਾਈਮ ਦੇ ਵਿੱਚ ਭਵਿ- ਭਵਿੱਖ ਦੇ ਵਿੱਚ ਕਿੰਨਾ ਕੁ ਇਹਦੇ ਵਿੱਚ ਸੁਧਾਰ ਹੋ ਸਕਦਾ, ਇਹ ਸੋਚਣ ਵਾਲੀ ਗੱਲ ਹੈ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।